ਇੱਕ ਸਰਵੇ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ South Asian community ਨੂੰ ਭੇਦਭਾਵ ਦਾ ਜ਼ਿਆਦਾ ਸ਼ਿਕਾਰ ਹੋਣਾ ਪੈ ਰਿਹਾ ਹੈ। ਕੈਨੇਡਾ ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਆਏ ਇਮੀਗ੍ਰੈਂਟਸ ਨੇ ਆਪਣੀ ਅਣਥੱਕ ਮਿਹਨਤ ਦੇ ਨਾਲ ਦੇਸ਼ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ ਹੈ, ਪਰ ਕਈ ਵਾਰ ਉਹਨਾਂ ਨੂੰ ਨਸਲਵਾਦ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸੇ ਸੰਦਰਭ ਦੇ ਵਿੱਚ ਇਨਵਾਇਰਨਿਕਸ ਇੰਸਟੀਚਿਊਟਸ ਨੇ ਕੈਨੇਡਾ ਰੇਸ ਰਿਲੇਸ਼ਨਸ ਫਾਊਂਡੇਸ਼ਨ ਨਾਲ ਮਿਲ ਕੇ ਦੋ ਹਜ਼ਾਰ ਉੱਨੀ, ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਪੱਧਰ ਤੇ ਸਰਵੇਖਣ ਕੀਤਾ। ਇਹਨਾਂ ਦੇ ਵਿੱਚ ਵੱਡੀਆਂ ਨਸਲੀ, ਧਾਰਮਿਕ ਅਤੇ ਜਾਤੀ ਭਾਈਚਾਰਿਆਂ ਸਮੇਤ ਦੱਖਣੀ ਏਸ਼ੀਆਈ ਦੇ ਅਨੁਭਵਾਂ ਦੀ ਜਾਂਚ ਕੀਤੀ ਗਈ।
This is a survey on race relations uh, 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 for Canadians across the entire population um, in terms of people's uh, opinions, attitudes, perspectives, and their own experiences. Um, and uh, we conducted research with a large enough sample that we could look at the results for specific ethnic and racial groups, including South Asians.
ਇਸ ਸਰਵੇ ਨਾਲ ਜੁੜੇ ਤਜਰਬੇ ਜਾਣਨ ਦੇ ਲਈ ਕੁਝ ਲੋਕਾਂ ਦੇ ਨਾਲ ਸੰਪਰਕ ਕੀਤਾ ਗਿਆ। ਹਾਈ ਸਕੂਲ ਦੀ ਵਿਦਿਆਰਥਣ ਸੁਖਮਨੀ ਕੌਰ ਨੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਨਸਲਵਾਦ ਦਾ ਸਾਹਮਣਾ ਕਰਨਾ ਪਿਆ ਅਤੇ ਇਸ ਦੌਰਾਨ ਆਪਣੇ ਨਿੱਜੀ ਤਜਰਬੇ ਸਾਂਝੇ ਕੀਤੇ।
When I was in grade eight, there were people in my school who would bully me, and they would say, um, they would call me names. They would say, "Oh, you're vegetarian." They would make little clay things of like carrots, broccoli, and leave it on my chair when I would come into class. And at first, it kind of hit me. I was just like, hey, this is not fair, and I would be upset about it.
ਇੱਕ ਹੋਰ ਸ਼ਖਸ ਸਨ ਜਿਨ੍ਹਾਂ ਦਾ ਨਾਮ ਹੈ ਮਨਜੀਤ ਸਿੰਘ, ਜੋ ਉੱਨੀ ਸੌ ਪਚੱਤਰ ਦੇ ਵਿੱਚ ਕੈਨੇਡਾ ਆਏ ਸਨ। ਉਹਨਾਂ ਦੱਸਿਆ ਕਿ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਕਈ ਵਾਰ ਨੌਕਰੀ ਹਾਸਲ ਕਰਨ ਦੇ ਵਿੱਚ ਉਹਨਾਂ ਨੂੰ ਨਾਮੋਸ਼ੀ ਅਤੇ ਨਸਲਵਾਦ ਦਾ ਸਾਹਮਣਾ ਕਰਨਾ ਪਿਆ।
ਮੈਂ ਸੈਵਨ ਉੱਨੀ ਸੌ ਪਚੱਤਰ 'ਚ ਕੈਨੇਡਾ ਆਇਆ ਸੀਗਾ। ਜਦੋਂ ਅਸੀਂ ਆਏ ਹਾਂ, ਅਸੀਂ ਸਾਡੇ ਕੋਲ ਬੜੀ ਅੱਛੀ ਐਜੂਕੇਸ਼ਨ ਸੀਗੀ, ਐਕਸਪੀਰੀਅੰਸ ਸੀਗਾ, ਸਭ ਕੁਝ ਸੀਗਾ। ਅਤੇ ਕਈ ਵਾਰੀ ਇੱਦਾਂ ਹੁੰਦਾ ਸੀਗਾ, ਜਦੋਂ ਅਸੀਂ ਜੋਬ ਲੈਣ ਜਾਂਦੇ ਸੀਗੇ, ਪਗੜੀ ਦੇਖ ਕੇ ਜਾਂ ਸਾਡਾ ਕਲਰ ਦੇਖ ਕੇ ਵੀ ਸਾਨੂੰ ਕਈ ਵਾਰੀ ਤਾਂ ਨਾਂਹ ਵੀ ਕਰ ਦਿੱਤੀ ਜਾਂਦੀ ਸੀਗੀ। ਪਰ ਅਸੀਂ ਫਿਰ ਵੀ ਕਿਉਂਕਿ ਇੱਕ ਐਜੂਕੇਟਿਡ ਹੋਣ ਕਰਕੇ ਸਾਨੂੰ ਪਤਾ ਸੀਗਾ ਵੀ ਉਤਰਾਅ ਚੜ੍ਹਾਅ ਕਿੱਦਾਂ ਦੇ ਆਉਣੇ ਆ ਲਾਈਫ 'ਚ।
ਹਾਲਾਂਕਿ ਕੀਥ ਨਿਊਮਨ ਨੇ ਦੱਸਿਆ ਕਿ ਇਹ ਸਰਵੇਖਣ ਤਿੰਨ ਵੱਖ-ਵੱਖ ਸਾਲਾਂ ਦੇ ਵਿੱਚ ਕੀਤਾ ਗਿਆ, ਪਰ ਨਤੀਜਿਆਂ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਦੇਖਣ ਨੂੰ ਮਿਲਿਆ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਦੱਖਣੀ ਏਸ਼ੀਆਈ ਭਾਈਚਾਰੇ ਦੇ ਵੱਲੋਂ ਕੈਨੇਡਾ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ ਗਿਆ। ਨਿਊਮਨ ਦੱਸਦੇ ਹਨ ਕਿ ਉਹਨਾਂ ਨੇ ਆਪਣੇ ਅਧਿਐਨ ਦੇ ਵਿੱਚ ਪਾਇਆ ਕਿ ਕੈਨੇਡਾ ਦੇ ਵਿੱਚ ਰਹਿੰਦੇ ਸਾਊਥ ਏਸ਼ੀਅਨ ਮੂਲ ਦੇ ਲੋਕ ਦੂਸਰੀਆਂ ਘੱਟ ਗਿਣਤੀ ਕਮਿਊਨਿਟੀਜ਼ ਦੇ ਮੁਕਾਬਲੇ ਆਪਣੇ ਜੀਵਨ ਦੇ ਵਿੱਚ ਜ਼ਿਆਦਾਤਰ ਸੰਤੁਸ਼ਟ ਹਨ।
The South Asia, South Asian population is actually is has the highest level of overall life satisfaction of any group in Canada.
So the South Asian community or population, in many respects, is doing very well in Canada in terms of economics and political representation and, and other ways of being part of society.
ਜਦਕਿ ਗੁਰਦੁਆਰਾ ਗੁਰਸਿੱਖ ਸਭਾ ਸਕਾਰਬਰੋ ਦੇ ਸਿਲੈਕਸ਼ਨ ਬੋਰਡ ਚੇਅਰਮੈਨ ਰਣਬੀਰ ਸਿੰਘ ਨੇ ਇਸ ਰਿਪੋਰਟ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਪਾਲਿਸੀ ਬਣਾਉਣ ਦੇ ਵਿੱਚ ਮਦਦਗਾਰ ਸਾਬਤ ਹੋ ਸਕਦੀ ਹੈ।
ਪਹਿਲਾਂ ਇਹ ਗੱਲ ਦੇਖਣੀ ਪੈਂਦੀ, ਇਹ ਰਿਪੋਰਟ ਯੂਜ਼ ਕਿਹਨੇ ਕਰਨੀ ਆ। ਇਹ ਰਿਪੋਰਟ ਪਾਲਿਸੀ ਮੇਕਰਸ ਨੂੰ, ਸਕੂਲਾਂ, ਕਾਲਜਾਂ, EMPLOYERS ਤੇ ਕਮਿਊਨਿਟੀ ਲੀਡਰਸ ਦੇ ਪੜ੍ਹਨ ਯੋਗ ਆ। ਉਹ ਪੜ੍ਹਨ ਤਾਂ ਉਹਦੇ ਮੁਤਾਬਕ ਇਹਦੇ ਤੇ ਜਿਹੜੀਆਂ ਵੀ ਚੀਜ਼ਾਂ ਐਕਸ਼ਨ ਭਾਵੇਂ ਨਾ ਦੱਸੇ ਗਏ ਹੁਣ ਵੀ ਕੀ ਕਰਨੇ ਆ, ਪਰ ਇਹਦੇ ਵਿੱਚ ਸਾਨੂੰ ਐਕਸ਼ਨੇਬਲ ਆਈਟਮਸ ਬਹੁਤ ਸਾਰੀਆਂ ਮਿਲਣੀਆਂ ਜਿਹੜੀਆਂ ਨੂੰ ਅਸੀਂ ਕਰ ਸਕਦੇ ਹਾਂ। ਕੋਮਾਗਾਟਾ ਨੇ ਇੱਕ ਕਿਸਮ ਦਾ ਸਾਨੂੰ ਫੋਕਸ ਦੇ ਦਿੱਤਾ। ਉਹ ਤੋਂ ਪਹਿਲਾਂ ਜਿਹੜੇ ਲੋਕ ਆਉਂਦੇ ਸੀਗੇ, ਉਹਨਾਂ ਦੀ ਰੇਸਿਜ਼ਮ ਦੇਖੋ ਤਾਂ ਕੀ ਹੈਗੇ ਵੀ ਜਿਹੜੇ ਕੰਮ ਘੋੜਿਆਂ ਨੇ ਕਰਨੇ ਹੁੰਦੇ ਸੀਗੇ, ਉਹ ਸਾਡੇ ਬੰਦੇ ਕਰਦੇ ਹੁੰਦੇ ਸੀਗੇ ਮਿੱਲਾਂ ਦੇ ਵਿੱਚ।
Amarjit Singh, Omni News, Toronto.